ਸਤਨਾਮ ਸ੍ਰੀ ਵਾਹਿਗੁਰੂ। ਰਾਗ ਸੂਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ। ਸੂਹੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਫੁਰਮਾਨ ਬਖਸ਼ਿਸ਼ ਕੀਤਾ ਹੈ। ਪਹਿਲੇ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਗਾਉਣ ਦੀ ਮਰਿਆਦਾ ਬਖਸ਼ਿਸ਼ ਕੀਤੀ ਹੈ। ਅਸ਼ਟਪਦੀਆਂ ਦੇ ਅੰਦਰ ਇਹ ਸ਼ਬਦ ਉਚਾਰਨ ਹੋਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ, ਉਂਝ ਮਨੁੱਖ ਨੂੰ ਨਹੀਂ ਹੋ ਸਕਦੀ। ਨਾਮੈ ਹੀ ਤੇ ਸਭ ਕਿਛ ਹੋਵੈ, ਬਿਨ ਸਤਿਗੁਰ ਨਾਮ ਨਾ ਜਾਪੈ। ਨਾਮ ਤੋਂ ਹੀ ਸਤਿਗੁਰੂ ਜੀ ਕਹਿੰਦੇ ਕਿ ਜਿਹੜਾ ਮਨੁੱਖ ਦਾ ਜੀਵਨ ਆ, ਆਤਮਿਕ ਜੀਵਨ ਆ ਜਿਹੜਾ, ਇਹਦਾ ਸਾਰਾ ਪਰਮਾਤਮਾ ਦੇ ਨਾਮ ਤੋਂ ਹੀ ਰੌਸ਼ਨ ਹੁੰਦਾ ਹੈ। ਇਹਨੂੰ ਚਾਨਣ ਤੇ ਪ੍ਰਕਾਸ਼ ਇੱਕ ਪਰਮਾਤਮਾ ਦੇ ਨਾਮ ਕਰਕੇ ਆਤਮਿਕ ਜੀਵਨ ਦਾ ਜਿਹੜਾ ਉਹ ਸਾਰਾ ਟਿਕਿਆ ਹੋਇਆ ਹੈ। ਤੇ ਜਿੰਨੀ ਇਹ ਧਰਤੀ ਜੋ ਕੁਝ ਪਰਮਾਤਮਾ ਨੇ ਸਾਜਿਆ ਹੈ, ਇੱਕ ਪਰਮਾਤਮਾ ਦੇ ਨਾਮ ਦੀ ਸਤਾ ਕਰਕੇ ਸਾਰਾ ਕੁਝ ਟਿਕਿਆ ਹੈ। ਨਾਮੈ ਹੀ ਤੇ ਸਭ ਕੁਛ ਹੋਵੈ, ਬਿਨ ਸਤਿਗੁਰ ਨਾਮ ਨਾ ਜਾਪੈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੁਰੂ ਤੋਂ ਬਗੈਰ, ਸੱਚੇ ਗੁਰੂ ਤੋਂ ਬਗੈਰ ਕਦੇ ਮਨੁੱਖ ਨੂੰ ਨਾਮ ਦੀ ਕਦਰ ਨਹੀਂ ਪੈਂਦੀ, ਜਾਣ ਪਛਾਣ ਨਹੀਂ ਹੁੰਦੀ। ਕਦੇ ਇਹ ਮਨੁੱਖ ਪਰਮਾਤਮਾ ਦੇ ਨਾਮ ਦੇ ਨਾਲ ਸੱਚੇ ਗੁਰੂ ਤੋਂ ਬਗੈਰ ਜੁੜ ਨਹੀਂ ਸਕਦਾ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਧ ਨਾ ਜਾਪੈ। ਗੁਰੂ ਦਾ ਸ਼ਬਦ ਨਾਮ ਜਿਹੜਾ ਉਹ ਬੜੇ ਵੱਡੇ ਰਸ ਵਾਲਾ ਹੈ। ਦੁਨੀਆ ਦੀਆਂ ਜਿੰਨੀਆਂ ਵੀ ਚੀਜ਼ਾਂ ਹਨ, ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਉਹ ਨਾਮ ਦੇ ਬਰਾਬਰ ਜਿਹੜੀਆਂ ਫਿੱਕੀਆਂ ਹਨ। ਮਹਾਰਸ, ਵੱਡੇ ਰਸ ਵਾਲਾ ਗੁਰੂ ਦਾ ਜਿਹੜਾ ਉਹ ਸ਼ਬਦ ਆ, ਨਾਮ ਹੈ। ਤੇ ਜਿੰਨਾ ਚਿਰ ਮਨੁੱਖ ਇਹਨੂੰ ਚੱਖਦਾ ਨਹੀਂ ਆ, ਬਿਨ ਚਾਖੇ ਸਾਧ ਨਾ ਜਾਪੈ। ਜਿੰਨਾ ਚਿਰ ਮਨੁੱਖ ਜਪਦਾ ਨਹੀਂ ਆ, ਓਨਾ ਚਿਰ ਇਹਨੂੰ ਨਾਮ ਜਪਣ ਦਾ ਆਨੰਦ ਨਹੀਂ ਆਉਂਦਾ ਕਿ ਪਰਮਾਤਮਾ ਦਾ ਨਾਮ ਕਿੰਨਾ ਕੁ ਮਿੱਠਾ ਹੈ।
ਕੌਡੀ ਬਦਲੈ ਜਨਮ ਗਵਾਇਆ, ਚੀਨਸ ਨਾਹੀ ਆਪੈ। ਕਿ ਇਹ ਮਨੁੱਖ ਨੇ ਦੁਨਿਆਵੀ ਪਦਾਰਥਾਂ ਦੇ ਬਦਲੇ, ਕੌਡੀਆਂ ਦੇ ਬਦਲੇ ਆਪਣਾ ਹੀਰੇ ਵਰਗਾ ਜਿਹੜਾ ਜਨਮ ਆ ਉਹਨੂੰ ਗਵਾ ਲਿਆ ਹੈ। ਚੀਨਸ ਨਾਹੀ ਆਪੇ, ਤੇ ਕਦੇ ਇਹਨੇ ਆਪਣੇ ਆਪ ਦੀ ਪਛਾਣ ਨਹੀਂ ਕੀਤੀ, ਪੜਚੋਲ ਨਹੀਂ ਕੀਤੀ ਕਿ ਮੈਂ ਕਿਸ ਵਾਸਤੇ ਇਸ ਸੰਸਾਰ 'ਤੇ ਆਇਆ ਤੇ ਕੀ ਕੁਝ ਇਹ ਮਨੁੱਖ ਕਰਦਾ ਹੈ। ਗੁਰਮੁਖ ਹੋਵੈ ਤਾਂ ਏਕੋ ਜਾਣੈ, ਹਉਮੈ ਦੁੱਖ ਨਾ ਸੰਤਾਪੈ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਗੁਰਮੁਖ ਹੋਵੇਗਾ ਉਹ ਇੱਕ ਪਰਮਾਤਮਾ ਨੂੰ ਜਾਣ ਲਵੇਗਾ, ਪਰਮਾਤਮਾ ਦਾ ਨਾਮ ਜਪੇਗਾ ਤੇ ਨਾਮ ਜਪਣ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਕੀ ਹੁੰਦਾ ਹੈ, ਹਉਮੈ ਦੇ ਦੁੱਖ ਵਿੱਚ ਇਹ ਕਦੇ ਸੱਤਦਾ ਨਹੀਂ, ਤਪਦਾ ਨਹੀਂ, ਇਹਦਾ ਹਉਮੈ ਦਾ ਰੋਗ ਜਿਹੜਾ ਉਹ ਦੂਰ ਹੋ ਜਾਂਦਾ ਹੈ। ਬਲਿਹਾਰੀ ਗੁਰ ਆਪਣੇ ਵਿਟੋਂ, ਜਿਨ ਸਾਚੇ ਸਿਉ ਲਿਵ ਲਾਈ। ਆਪਣੇ ਗੁਰੂ ਤੋਂ ਸਦਾ ਸਾਨੂੰ ਬਲਿਹਾਰ ਜਾਣਾ ਚਾਹੀਦਾ ਹੈ, ਵਾਰਨੇ ਜਾਣਾ ਚਾਹੀਦਾ ਹੈ, ਜਿੰਨੇ ਗੁਰੂ ਨੇ ਉਸ ਪਰਮਾਤਮਾ ਦੇ ਨਾਲ ਸਾਡੀ ਲਿਵ ਲਾ ਦਿੱਤੀ, ਜੋੜ ਦਿੱਤਾ ਹੈ। ਸ਼ਬਦ ਚੀਨ ਆਤਮ ਪ੍ਰਗਾਸਿਆ, ਸਹਜੇ ਰਹਿਆ ਸਮਾਈ ਰਹਾਉ। ਤੇ ਜਦੋਂ ਇਹ ਮਨੁੱਖ ਗੁਰੂ ਵਾਲਾ ਬਣ ਜਾਂਦਾ ਹੈ, ਸ਼ਬਦ ਦਾ ਅਭਿਆਸ ਕਰਦਾ ਹੈ, ਤੇ ਉਹ ਗੁਰੂ ਦੀ ਕਿਰਪਾ ਦੇ ਨਾਲ, ਨਾਮ ਸ਼ਬਦ ਦੇ ਨਾਲ ਜਿਹੜਾ ਇਹਨੂੰ ਆਪਣੇ ਆਤਮ ਦੀ ਸੋਝੀ ਪੈਂਦੀ, ਇਹਦਾ ਅੰਦਰ ਜਿਹੜਾ ਉਹ ਚਮਕ ਜਾਂਦਾ ਹੈ, ਪ੍ਰਗਾਸ ਹੋ ਜਾਂਦਾ ਹੈ। ਸਹਜੇ ਰਹਿਆ ਸਮਾਈ, ਤੇ ਸਹਿਜ ਆਤਮਿਕ ਅਵਸਥਾ ਵਿੱਚ ਇਹ ਮਨੁੱਖ ਜਿਹੜਾ ਟਿਕ ਜਾਂਦਾ ਹੈ। ਗੁਰਮੁਖ ਗਾਵੈ, ਗੁਰਮੁਖ ਬੂਝੈ, ਗੁਰਮੁਖ ਸ਼ਬਦ ਵਿਚਾਰੈ। ਗੁਰੂ ਦੇ ਰਾਹੀਂ ਜਿਹੜਾ ਗੁਰਮੁਖ ਮਨੁੱਖ ਆ ਉਹ ਸਦਾ ਪਰਮਾਤਮਾ ਦੇ ਨਾਮ ਨੂੰ ਗਾਉਂਦਾ ਹੈ, ਸਿਫਤ ਸਲਾਹ ਕਰਦਾ ਹੈ। ਗੁਰੂ ਦੇ ਹੁਕਮ ਨੂੰ ਉਹ ਬੁੱਝ ਜਾਂਦਾ ਹੈ ਕਿ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਹੈ। ਗੁਰਮੁਖ ਸ਼ਬਦ ਵਿਚਾਰੇ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਤੇ ਸੁਣਦਾ ਹੈ, ਤੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਨ ਸੁਣਨ ਕਰਕੇ ਉਹ ਸਦਾ ਪਰਮਾਤਮਾ ਦੇ ਨਾਮ ਨੂੰ ਗਾਉਂਦਾ ਹੈ ਤੇ ਬੁੱਝ ਜਾਂਦਾ ਹੈ, ਹੁਕਮ ਨੂੰ ਮੰਨ ਲੈਂਦਾ ਹੈ। ਜੀਉ ਪਿੰਡ ਸਭ ਗੁਰ ਤੇ ਉਪਜੈ, ਗੁਰਮੁਖ ਕਾਰਜ ਸਵਾਰੇ। ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਕਿ ਇਹ ਜਿਹੜੀ ਜਿੰਦ ਆ, ਪਿੰਡ ਜਿਹੜਾ ਇਹ ਸਰੀਰ ਆ, ਇਹ ਸਾਰਾ ਕੁਝ ਗੁਰੂ ਤੋਂ ਪੈਦਾ ਹੋਇਆ ਹੈ, ਗੁਰੂ ਨੇ ਦਿੱਤਾ ਹੈ, ਪਰਮਾਤਮਾ ਦਾ ਦਿੱਤਾ ਹੈ। ਗੁਰਮੁਖ ਕਾਰਜ ਸਵਾਰੇ, ਇਸ ਤਰ੍ਹਾਂ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਕਰਕੇ ਗੁਰਮੁਖ ਮਨੁੱਖ ਜਿਹੜਾ ਉਹ ਆਪਣੇ ਕਾਰਜ ਨੂੰ ਸਵਾਰ ਲੈਂਦਾ ਹੈ। ਮਨਮੁਖ ਅੰਧਾ ਅੰਧ ਕਮਾਵੈ, ਬਿਖ ਖੱਟੇ ਸੰਸਾਰੇ। ਗੁਰਮੁਖ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ ਜੀ ਨੇ ਮਨਮੁਖ ਦੀ ਗੱਲ ਕੀਤੀ ਕਿ ਜਿਹੜਾ ਮਨਮੁਖ ਬੰਦਾ ਹੈ ਆਪਣੇ ਮਨ ਦੇ ਮਗਰ ਲੱਗਦਾ ਹੈ, ਕਹਿੰਦੇ ਕਿ ਉਹਦੀਆਂ ਦੁਨਿਆਵੀ ਅੱਖਾਂ ਤੇ ਹੈਗੀਆਂ ਨੇ, ਪਰ ਮਨ ਕਰਕੇ ਉਹ ਮਨੁੱਖ ਅੰਨ੍ਹਾ ਹੈ। ਤੇ ਜਿਹੜਾ ਮਨੁੱਖ ਅੰਧਾ ਹੋਵੇ ਉਹ ਅੰਨ੍ਹਿਆਂ ਵਾਲੇ ਕੰਮ ਕਰਦਾ। ਕਹਿੰਦੇ ਮਨਮੁਖ ਅੰਧਾ ਅੰਧ ਕਮਾਵੈ, ਅੰਨ੍ਹਾ ਮਨੁੱਖ ਹੋਇਆ ਇਹਨਾਂ ਵਿਕਾਰਾਂ ਵਿੱਚ ਅੰਨ੍ਹਾ ਹੋ ਕਰਕੇ ਡਿੱਗਦਾ ਹੈ ਤੇ ਅੰਨ੍ਹਿਆਂ ਵਾਲੇ ਸਦਾ ਕੰਮ ਕਰਦਾ ਹੈ। ਬਿਖ ਖੱਟੇ ਸੰਸਾਰੇ, ਤੇ ਮਨਮੁਖ ਬੰਦਾ ਇਹ ਸੰਸਾਰ ਤੇ ਜ਼ਹਿਰ ਬੀਜਦਾ ਹੈ ਤੇ ਜ਼ਹਿਰ ਜਿਹੜਾ ਉਹਨੂੰ ਖੱਟਦਾ ਹੈ, ਇਕੱਠਾ ਕਰਦਾ ਹੈ। ਮਾਇਆ ਮੋਹਿ ਸਦਾ ਦੁੱਖ ਪਾਏ, ਬਿਨ ਗੁਰ ਅਤ ਪਿਆਰੇ। ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਸਦਾ ਇਹ ਮਨੁੱਖ ਜਿਹੜਾ ਦੁੱਖ ਪਾਉਂਦਾ ਹੈ। ਬਿਨ ਗੁਰ ਅਤ ਪਿਆਰੇ, ਗੁਰੂ ਦੇ ਪਿਆਰ ਤੋਂ ਬਗੈਰ, ਗੁਰੂ ਵਾਲਾ ਬਣਨ ਤੋਂ ਬਗੈਰ ਇਹ ਮਨੁੱਖ ਜਿਹੜਾ ਸਿਰਫ ਇੱਕ ਦੁਨਿਆਵੀ ਧੰਦਿਆਂ ਮਾਇਆ ਦੇ ਮੋਹ ਵਿੱਚ ਪੈ ਕਰਕੇ ਸਦਾ ਇਹਨੂੰ ਦੁੱਖ ਹੀ ਪ੍ਰਾਪਤ ਹੁੰਦਾ ਹੈ। ਸੋਈ ਸੇਵਕ ਜੇ ਸਤਿਗੁਰ ਸੇਵੇ, ਚਾਲੈ ਸਤਿਗੁਰ ਭਾਏ। ਕਹਿੰਦੇ ਕਿ ਉਹ ਸੇਵਕ ਆ, ਗੁਰੂ ਦਾ ਸਿੱਖ ਆ, ਜਿਹੜਾ ਗੁਰੂ ਦੀ ਸੇਵਾ ਕਰਦਾ ਹੈ ਤੇ ਗੁਰੂ ਦੇ ਭਾ ਰਜਾ ਵਿੱਚ ਸਦਾ ਚੱਲਦਾ ਹੈ। ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਨ ਵਸਾਏ। ਤੇ ਫਿਰ ਗੁਰਮੁਖ ਮਨੁੱਖ ਜਿਹੜਾ ਉਹ ਸੱਚੇ ਪਰਮਾਤਮਾ ਦੇ ਸ਼ਬਦ ਦੇ ਨਾਲ ਲਿਵ ਜੋੜ ਲੈਂਦਾ ਹੈ, ਸਦਾ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਇੱਕ ਪਰਮਾਤਮਾ ਨੂੰ ਮਨ ਦੇ ਵਿੱਚ ਵਸਾਉਂਦਾ ਹੈ। ਸੱਚੀ ਬਾਣੀ ਗੁਰਮੁਖ ਆਖੈ ਹਉਮੈ ਵਿੱਚੋਂ ਜਾਏ। ਤੇ ਜਦੋਂ ਕੋਈ ਗੁਰਮੁਖ ਮਨੁੱਖ ਪਰਮਾਤਮਾ ਦੀ ਸੱਚੀ ਬਾਣੀ ਦੇ ਨਾਲ ਜੁੜਦਾ ਹੈ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ। ਇੱਕ ਗੁਰੂ ਦੀ ਬਾਣੀ ਜਿਹੜੀ ਉਹ ਸੱਚੀ ਹੈ। ਗੁਰੂ ਤੋਂ ਬਗੈਰ, ਸਿਫਤ ਸਲਾਹ ਤੋਂ ਬਗੈਰ ਹੋਰ ਬਾਣੀਆਂ ਜਿਹੜੀਆਂ ਉਹ ਕੱਚੀਆਂ ਹਨ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰਮੁਖ ਮਨੁੱਖ ਹੈ ਉਹ ਸੱਚੀ ਬਾਣੀ ਦੇ ਨਾਲ ਜੁੜ ਜਾਂਦਾ, ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਉਹਦੇ ਅੰਦਰੋਂ ਫਿਰ ਸਿਫਤ ਸਲਾਹ ਕਰਨ ਦੇ ਨਾਲ ਹਉਮੈ ਵਿੱਚੋਂ ਜਾਏ, ਉਹਦੇ ਅੰਦਰੋਂ ਹਉਮੈ ਜਿਹੜੀ ਉਹ ਦੂਰ ਹੋ ਜਾਂਦੀ। ਆਪੇ ਦਾਤਾ ਕਰਮ ਹੈ ਸਾਚਾ, ਸਾਚਾ ਸ਼ਬਦ ਸੁਣਾਏ। ਉਸ ਮਨੁੱਖ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਪਰਮਾਤਮਾ ਆਪ ਹੀ ਦਾਤਾ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਬਖਸ਼ਿਸ਼ ਕਰਨ ਵਾਲਾ ਹੈ। ਸੱਚਾ ਸ਼ਬਦ ਉਹ ਪਰਮਾਤਮਾ ਦਾ ਸੁਣਦਾ ਹੈ। ਗੁਰਮੁਖ ਘਾਲੇ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਏ। ਜਿਹੜਾ ਗੁਰਮੁਖ ਮਨੁੱਖ ਹੋਵੇਗਾ ਕਹਿੰਦੇ ਉਹ ਘਾਲ ਘਾਲਦਾ ਹੈ, ਪਰਮਾਤਮਾ ਦੇ ਨਾਮ ਦੀ ਮਿਹਨਤ ਕਰਦਾ ਹੈ, ਨਾਮ ਅਭਿਆਸ ਕਰਦਾ ਹੈ, ਗੁਰਬਾਣੀ ਪੜ੍ਹਦਾ ਹੈ, ਕੰਠ ਕਰਦਾ ਹੈ। ਉਹ ਸਦਾ ਗੁਰਮੁਖ ਮਨੁੱਖ ਜਿਹੜਾ ਪਰਮਾਤਮਾ ਦੇ ਨਾਮ ਦੀ ਮਿਹਨਤ ਕਰਦਾ ਹੈ, ਘਾਲ ਕਰਦਾ ਹੈ।
ਗੁਰਮੁਖ ਖੱਟੇ। ਇਸ ਤਰ੍ਹਾਂ ਉਹ ਨਾਮ ਦਾ ਲਾਹਾ ਖੱਟ ਲੈਂਦਾ ਹੈ। ਗੁਰਮੁਖ ਨਾਮ ਜਪਾਏ, ਨਾਲੇ ਉਹ ਆਪ ਨਾਮ ਜਪਦਾ ਹੈ ਤੇ ਨਾਲੇ ਦੂਜਿਆਂ ਨੂੰ ਨਾਮ ਜਪਾਉਂਦਾ ਹੈ। ਸਦਾ ਅਲਿਪਤ ਸਾਚੈ ਰੰਗ ਰਾਤਾ ਗੁਰ ਕੈ ਸਹਿਜ ਸੁਭਾਏ। ਉਹ ਗੁਰੂ ਦੇ ਸਹਿਜ ਸੁਭਾਅ ਵਿੱਚ ਰਹਿਣ ਕਰਕੇ, ਆਤਮਿਕ ਅਡੋਲ ਵਿੱਚ ਰਹਿਣ ਕਰਕੇ ਸਦਾ ਇਹਨਾਂ ਮਾਇਆ ਤੋਂ ਅਲਿਪਤ ਰਹਿੰਦਾ ਹੈ, ਪਰਮਾਤਮਾ ਦੇ ਰੰਗ ਦੇ ਵਿੱਚ ਰਤਾ ਰਹਿੰਦਾ ਹੈ ਤੇ ਸਦਾ ਪਰਮਾਤਮਾ ਨੂੰ ਯਾਦ ਕਰਦਾ ਹੈ। ਮਨਮੁਖ ਸਦ ਹੀ ਕੂੜੋਂ ਬੋਲੇ, ਬਿਖ ਬੀਜੈ ਬਿਖ ਖਾਏ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਹੜਾ ਮਨਮੁਖ ਬੰਦਾ ਹੈ ਉਹ ਸਦਾ ਜ਼ਹਿਰ ਬੀਜਦਾ ਹੈ। ਮਨਮੁਖ ਸਦ ਹੀ ਕੂੜੋਂ ਬੋਲੇ, ਕੂੜ ਬੋਲਦਾ ਹੈ, ਝੂਠ ਬੋਲਦਾ ਹੈ, ਠੱਗੀ ਠੋਰੀ ਕਰਦਾ ਹੈ। ਬਿਖ ਬੀਜੈ ਬਿਖ ਖਾਏ, ਤੇ ਉਹ ਜ਼ਹਿਰ ਬੀਜਦਾ ਹੈ ਤੇ ਜ਼ਹਿਰ ਉਹਨੂੰ ਵੱਢਣਾ ਪੈਂਦਾ, ਕਿਉਂਕਿ ਜਿਹੋ ਜਿਹਾ ਮਨੁੱਖ ਬੀਜ ਆਪਣੀ ਇਸ ਦੁਨਿਆਵੀ ਧਰਤੀ ਖੇਤ ਵਿੱਚ ਬੀਜੇਗਾ, ਉਹੋ ਜਿਹਾ ਉਹਨੂੰ ਵੱਢਣਾ ਪਵੇਗਾ। ਜੇ ਅਸੀਂ ਕੋਈ ਫਸਲ ਬੀਜਦੇ ਹਾਂ, ਜਿਹੜੀ ਫਸਲ ਅਸੀਂ ਬੀਜਾਂਗੇ, ਜੇ ਹੁਣ ਅਸੀਂ ਕਣਕ ਬੀਜੀ ਆ ਤੇ ਕਣਕ ਵੱਢਾਂਗੇ, ਝੋਨਾ ਨਹੀਂ। ਜਿਸ ਮਨੁੱਖ ਨੇ ਸਬਜ਼ੀ ਲਾਈ ਆ ਜਾਂ ਮਕਈ ਲਾਈ ਆ, ਉਹ ਜਿਹੜਾ ਉਹਨੇ ਬੀਜ ਧਰਤੀ ਵਿੱਚ ਪਾਇਆ ਹੈ ਉਹੋ ਹੀ ਉਹ ਵੱਢੂਗਾ, ਉਹਦੇ ਤੋਂ ਬਗੈਰ ਉਹਨੂੰ ਹੋਰ ਕੋਈ ਫਸਲ ਪ੍ਰਾਪਤ ਨਹੀਂ। ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਹੜਾ ਮਨਮੁਖ ਬੰਦਾ ਹੈ ਉਹ ਸਦਾ ਕੂੜ ਬੋਲਦਾ ਹੈ, ਝੂਠ ਬੋਲਦਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਸਦਾ ਉਹ ਜ਼ਹਿਰ ਬੀਜਦਾ ਹੈ। ਬਿਖ ਬੀਜੇ ਬਿਖ ਖਾਏ, ਤੇ ਫਿਰ ਬਿਖ ਜ਼ਹਿਰ ਹੀ ਉਹਨੂੰ ਖਾਣੀ ਪੈਂਦੀ। ਜਮ ਕਾਲ ਬਾਧਾ ਤ੍ਰਿਸ਼ਨਾ ਦਾਦਾ ਬਿਨ ਗੁਰ ਕਵਨ ਛਡਾਏ। ਕਹਿੰਦੇ ਫਿਰ ਇਹਨੂੰ ਜਮਾ ਜਮ ਜਿਹੜੇ ਹਨ, ਕਾਲ ਜਿਹੜੀ ਮੌਤ ਇਹਨੂੰ ਆਣ ਕਰਕੇ ਬੰਨ੍ਹ ਲੈਂਦੀ ਹੈ ਤੇ ਤ੍ਰਿਸ਼ਨਾ ਦੀ ਅੱਗ ਵਿੱਚ ਇਹ ਮਨੁੱਖ ਸੜਦਾ ਏ। ਗੁਰੂ ਤੋਂ ਬਗੈਰ ਇਹਨੂੰ ਕੋਈ ਵੀ ਛਡਾਉਣ ਵਾਲਾ ਨਹੀਂ ਹੈ। ਸੱਚਾ ਤੀਰਥ ਜਿਤ ਸਤ ਸਰ ਨਾਵਨ ਗੁਰਮੁਖ ਆਪ ਬੁਝਾਏ। ਤੇ ਜਿਹੜਾ ਗੁਰਮੁਖ ਮਨੁੱਖ ਹੈ ਉਹ ਸੱਚੇ ਪਰਮਾਤਮਾ ਦੇ ਨਾਮ ਤੀਰਥ ਵਿੱਚ ਇਸ਼ਨਾਨ ਕਰਦਾ ਹੈ। ਸੱਚਾ ਤੀਰਥ ਜਿਤ ਸਤ ਸਰ ਨਾਵਨ ਗੁਰਮੁਖ ਆਪ ਬੁਝਾਏ। ਗੁਰਮੁਖਾਂ ਨੂੰ ਗੁਰੂ ਆਪ ਹੀ ਇਹ ਸੋਝੀ ਦੇ ਦਿੰਦਾ ਹੈ ਕਿ ਇੱਕ ਪਰਮਾਤਮਾ ਦਾ ਨਾਮ ਜਿਹੜਾ ਉਹ ਸੱਚਾ ਤੀਰਥ ਹੈ, ਤੇ ਗੁਰੂ ਦੇ ਤੀਰਥ ਨਾਮ ਵਿੱਚ ਸ਼ਬਦ ਜਿਹੜਾ ਅਭਿਆਸ ਕਰਕੇ ਉਹਦੇ ਵਿੱਚ ਇਸ਼ਨਾਨ ਕੀਤਾ ਜਾਂਦਾ ਹੈ। ਅੱਠ ਸੱਠ ਤੀਰਥ ਗੁਰ ਸ਼ਬਦ ਦਿਖਾਏ ਤਿਤ ਨਾਤੈ ਮਲ ਜਾਏ।
ਗੁਰਮੁਖ ਮਨੁੱਖ ਜਿਹੜਾ ਅੱਠ ਸੱਠ, ਸੱਠ ਤੇ ਅੱਠ, ਅਠਾਹਠ ਤੀਰਥ, ਅਠਾਹਠ ਤੀਰਥਾਂ ਦਾ ਜਿਹੜਾ ਇਸ਼ਨਾਨ ਆ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਪਰਮਾਤਮਾ ਗੁਰੂ ਦੇ ਸ਼ਬਦ ਵਿੱਚ ਵਿਖਾ ਦਿੰਦਾ ਹੈ ਕਿ ਗੁਰੂ ਦੇ ਸ਼ਬਦ ਵਿੱਚ ਇਸ਼ਨਾਨ ਕਰਨ ਦੇ ਨਾਲ ਉਹਦੇ ਅੰਦਰ ਦੀ ਮੈਲ ਜਿਹੜੀ ਉਹ ਦੂਰ ਹੋ ਜਾਂਦੀ ਹੈ। ਸੱਚਾ ਸ਼ਬਦ ਸੱਚਾ ਹੈ ਨਿਰਮਲ, ਨਾਮ ਮਲ ਲੱਗਿਆ ਨਾ ਜਾਏ। ਗੁਰੂ ਦਾ ਨਾਮ ਸ਼ਬਦ ਜਿਹੜਾ ਉਹ ਸੱਚਾ ਤੀਰਥ ਹੈ ਤੇ ਨਿਰਮਲ ਆ, ਪਵਿੱਤਰ ਆ। ਗੁਰੂ ਦੇ ਸ਼ਬਦ ਵਿੱਚ ਇਸ਼ਨਾਨ ਕਰਨ ਦੇ ਨਾਲ ਕਦੇ ਮਨੁੱਖ ਦੇ ਮਨ ਨੂੰ ਮੈਲ ਨਹੀਂ ਲੱਗਦੀ। ਜੇ ਬਾਹਰੀ ਤੀਰਥ ਤੇ ਮਨੁੱਖ ਇਸ਼ਨਾਨ ਕਰੇਗਾ, ਜਦੋਂ ਇਸ਼ਨਾਨ ਕਰੇਗਾ ਉਦੋਂ ਉਹਦੇ ਤਨ ਦੀ ਮੈਲ ਦੂਰ ਹੋ ਜਾਵੇਗੀ, ਪਰ ਜਦੋਂ ਇਸ਼ਨਾਨ ਕਰਨ ਤੋਂ ਬਾਅਦ ਫਿਰ ਦੁਨੀਆ ਵਿੱਚ ਤੁਰੇ ਫਿਰੇਗਾ, ਆਪਣੇ ਕੰਮ ਕਾਜ ਵਿਹਾਰ ਕਰੇਗਾ, ਦੁਨਿਆਵੀ ਘੱਟਾ ਮਿੱਟੀ ਮੈਲ ਜਿਹੜੀ ਉਹਨੂੰ ਫਿਰ ਚੰਬੜ ਜਾਂਦੀ। ਤੇ ਜਿਹੜਾ ਗੁਰੂ ਦੇ ਸ਼ਬਦ ਦਾ ਇਸ਼ਨਾਨ ਕਰਦਾ ਹੈ, ਨਾਮ ਜਪਦਾ ਹੈ, ਉਹਨੂੰ ਕਦੇ ਵੀ ਮਨ ਕਰਕੇ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਸੱਚੀ ਸਿਫਤ ਸੱਚੀ ਸਾਲਾਹ ਪੂਰੇ ਗੁਰ ਤੇ ਪਾਏ। ਗੁਰੂ ਦੀ ਸੱਚੀ ਸਿਫਤ ਤੇ ਸਲਾਹ ਜਿਹੜੀ ਉਹ ਪੂਰੇ ਗੁਰੂ ਤੋਂ ਪ੍ਰਾਪਤ ਹੁੰਦੀ ਹੈ। ਤਨ ਮਨ ਸਭ ਕਿਛ ਹਰ ਤਿਸ ਕੇਰਾ, ਦੁਰਮਤ ਕਹਿ ਨਾ ਜਾਏ। ਤੇ ਜਿਹੜਾ ਮਾੜੀ ਬੁੱਧੀ ਵਾਲਾ ਮਨੁੱਖ ਹੈ, ਆਪਣੇ ਮਨ ਦੇ ਮਗਰ ਲੱਗ ਜਾਂਦਾ ਹੈ। ਕਹਿਣ ਲੱਗੇ ਇਹ ਜਿਹੜਾ ਤਨ ਸਰੀਰ ਹੈ ਤੇ ਜਿਹੜਾ ਇਹਦੇ ਅੰਦਰ ਮਨ ਆ, ਵਿਚਾਰ ਜਿਹੜੇ ਹਨ, ਇਹ ਸਾਰਾ ਕੁਝ ਪਰਮਾਤਮਾ ਦਾ ਦਿੱਤਾ ਹੋਇਆ ਹੈ। ਪਰ ਜਿਹੜਾ ਦੁਰਮਤ ਆ, ਭੈੜੀ ਮੱਤ ਵਾਲਾ ਮਨੁੱਖ ਆ, ਉਹਨੇ ਕਦੀ ਇਹ ਗੱਲ ਕਹੀ ਨਹੀਂ ਹੈ ਕਿ ਸਾਰਾ ਕੁਝ ਮੈਨੂੰ ਪਰਮਾਤਮਾ ਨੇ ਦਿੱਤਾ ਹੈ। ਹੁਕਮ ਹੋਵੇ ਤਾਂ ਨਿਰਮਲ ਹੋਵੇ, ਹਉਮੈ ਵਿੱਚੋਂ ਜਾਏ। ਜੇ ਪਰਮਾਤਮਾ ਦੀ ਰਜ਼ਾ ਹੋਵੇ, ਹੁਕਮ ਹੋਵੇ ਤੇ ਇਹ ਮਨੁੱਖ ਨਿਰਮਲ ਹੋ ਸਕਦਾ ਹੈ। ਜਦੋਂ ਨਿਰਮਲ ਹੋ ਜਾਵੇਗਾ ਤੇ ਇਹਦੇ ਅੰਦਰੋਂ ਹਉਮੈ ਜਿਹੜੀ ਉਹ ਦੂਰ ਹੋ ਜਾਵੇਗੀ। ਗੁਰ ਕੀ ਸਾਖੀ ਸਹਜੇ ਚਾਖੀ ਤ੍ਰਿਸ਼ਨਾ ਅਗਨ ਬੁਝਾਏ। ਗੁਰੂ ਦੀ ਸਿੱਖਿਆ ਲੈ ਕਰਕੇ ਮਨੁੱਖ ਜਿਹੜਾ ਉਹ ਸਹਿਜ ਅਵਸਥਾ ਵਿੱਚ ਆ ਜਾਂਦਾ ਹੈ। ਇਹਦੇ ਅੰਦਰੋਂ ਤ੍ਰਿਸ਼ਨਾ ਦੀ ਜਿਹੜੀ ਅੱਗ ਆ ਉਹ ਬੁਝ ਜਾਂਦੀ। ਗੁਰ ਕੈ ਸ਼ਬਦ ਰਾਤਾ ਸਹਜੇ ਮਾਤਾ ਸਹਜੇ ਰਹਿਆ ਸਮਾਏ। ਫਿਰ ਇਹ ਮਨੁੱਖ ਗੁਰੂ ਦੇ ਸ਼ਬਦ ਵਿੱਚ ਸਦਾ ਰਤਾ ਰਹਿੰਦਾ ਹੈ, ਰੰਗ ਵਿੱਚ ਰਹਿੰਦਾ ਹੈ, ਸਹਿਜ ਵਿੱਚ ਮਸਤ ਰਹਿੰਦਾ, ਕਿਸੇ ਦੀ ਪਰਵਾਹ ਨਹੀਂ ਕਰਦਾ। ਸਹਜੇ ਰਹਿਆ ਸਮਾਏ, ਸਦਾ ਹੀ ਆਤਮਿਕ ਅਡੋਲ ਅਵਸਥਾ ਵਿੱਚ ਟਿਕਿਆ ਰਹਿੰਦਾ ਹੈ। ਹਰ ਕਾ ਨਾਮ ਸਤ ਕਰ ਜਾਣੈ, ਗੁਰ ਕੈ ਪਾਏ ਪਿਆਰੇ। ਗੁਰੂ ਦੇ ਪਿਆਰ ਵਿੱਚ ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਹਰੀ ਦੇ ਨਾਮ ਨੂੰ ਸਦਾ ਇਹ ਸੱਚਾ ਕਰਕੇ ਮੰਨਦਾ ਹੈ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੇ ਨਾਏ ਪਿਆਰੇ। ਸੱਚੀ ਵਡਿਆਈ ਇੱਕ ਗੁਰੂ ਤੋਂ ਹੀ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ।
ਤੇ ਗੁਰੂ ਤੋਂ ਹੀ ਇੱਕ ਪਰਮਾਤਮਾ ਦੇ ਨਾਮ ਦੇ ਨਾਲ ਇਹਦਾ ਪਿਆਰ ਬਣਦਾ ਹੈ। ਏਕੋ ਸੱਚਾ ਸਭ ਮਹਿ ਵਰਤੈ, ਵਿਰਲਾ ਕੋ ਵਿਚਾਰੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿ ਇੱਕ ਪਰਮਾਤਮਾ ਜਿਹੜਾ ਸੱਚਾ ਹੈ, ਸਦੀਵੀ ਹੋਂਦ ਵਾਲਾ ਹੈ, ਸਾਰਿਆਂ ਵਿੱਚ ਵਰਤ ਰਿਹਾ ਹੈ। ਊਚ ਨੀਚ ਮਹਿ ਜੋਤ ਸਮਾਣੀ, ਉਹ ਪਰਮਾਤਮਾ ਦੀ ਜੋਤ ਜਿਹੜੀ ਸਾਰਿਆਂ ਵਿੱਚ ਹੈ, ਪਰਮਾਤਮਾ ਸੱਚਾ ਹੈ, ਸਾਰਿਆਂ ਵਿੱਚ ਵਰਤ ਰਿਹਾ ਹੈ। ਤੇ ਵਿਰਲਾ ਕੋ ਵਿਚਾਰੇ, ਪਰ ਕੋਈ ਵਿਰਲਾ ਮਨੁੱਖ ਜਿਹੜਾ ਇਸ ਗੱਲ ਦੀ, ਸ਼ਬਦ ਦੀ ਵਿਚਾਰ ਕਰਦਾ ਹੈ। ਆਪੇ ਮੇਲ ਲਏ ਤਾਂ ਬਖਸ਼ੇ, ਸੱਚੀ ਭਗਤ ਸਵਾਰੇ। ਜਿਹਨੂੰ ਉਹ ਪਰਮਾਤਮਾ ਆਪ ਮੇਲ ਲੈਂਦਾ ਹੈ, ਬਖਸ਼ਿਸ਼ ਕਰ ਦਿੰਦਾ ਹੈ। ਫਿਰ ਭਗਤੀ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਆਪਣੇ ਭਗਤ ਦੇ, ਸੇਵਕ ਦੇ ਜਿਹੜੇ ਕਾਰਜ ਹਨ ਉਹ ਪਰਮਾਤਮਾ ਸਵਾਰ ਦਿੰਦਾ ਹੈ। ਸਭੋ ਸੱਚ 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 ਵਰਤੈ, ਗੁਰਮੁਖ ਕੋਈ ਜਾਣੈ। ਪਰਮਾਤਮਾ ਜਿਹੜਾ ਉਹ ਤਿੰਨ ਕਾਲ ਸੱਚ ਹੈ। ਪਹਿਲਾਂ ਵੀ ਉਹ ਪਰਮਾਤਮਾ ਸੱਚ ਸੀ, ਹੁਣ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਸੱਚ ਹੈ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਸਦਾ ਵਾਸਤੇ ਸੱਚ ਆ ਤੇ ਉਹਦਾ ਵਰਤਾਰਾ ਜਿਹੜਾ ਉਹ ਸੱਚ ਕਰਕੇ ਵਰਤਦਾ ਹੈ। ਗੁਰਮੁਖ ਕੋਈ ਜਾਣੇ, ਕੋਈ ਵਿਰਲਾ ਮਨੁੱਖ ਗੁਰਮੁਖ ਹੋਵੇਗਾ ਜਿਹੜਾ ਇਸ ਗੱਲ ਨੂੰ ਜਾਣਦਾ ਹੈ, ਜਿਹਨੂੰ ਉਹ ਪਰਮਾਤਮਾ ਸੋਝੀ ਦਿੰਦਾ ਹੈ। ਜੰਮਣ ਮਰਨਾ ਹੁਕਮੋਂ ਵਰਤੈ, ਗੁਰਮੁਖ ਆਪ ਪਛਾਣੈ। ਗੁਰਮੁਖ ਮਨੁੱਖ ਨੂੰ ਇਹ ਸਮਝ ਆ ਜਾਂਦੀ, ਗੁਰੂ ਘਰ ਆਉਣ ਵਾਲੇ ਨੂੰ, ਬਹਿਣ ਵਾਲੇ ਨੂੰ, ਨਾਮ ਜਪਣ ਵਾਲੇ ਨੂੰ, ਕਥਾ ਕੀਰਤਨ ਸੁਣਨ ਵਾਲੇ ਨੂੰ ਇਹ ਗੱਲ ਦੀ ਸਮਝ ਪੈ ਜਾਂਦੀ ਆ ਕਿ ਜਿਹੜਾ ਜਨਮ ਆ ਤੇ ਮੌਤ ਆ, ਇਹ ਪਰਮਾਤਮਾ ਦੇ ਹੁਕਮ ਵਿੱਚ ਵਰਤਦਾ ਹੈ। ਜੰਮਣ ਮਰਨਾ ਹੁਕਮੋਂ ਵਰਤੈ, ਗੁਰਮੁਖ ਆਪ ਪਛਾਣੈ। ਕੋਈ ਗੁਰਮੁਖ ਮਨੁੱਖ ਇਸ ਗੱਲ ਨੂੰ ਪਛਾਣਦਾ ਹੈ ਕਿ ਜਿਹੜਾ ਜਨਮ ਤੇ ਮੌਤ ਆ ਇੱਕ ਪਰਮਾਤਮਾ ਦੇ ਹੱਥ ਵਿੱਚ ਆ, ਉਸ ਪਰਮਾਤਮਾ ਤੋਂ ਬਗੈਰ ਕੋਈ ਵੀ ਪੈਦਾ ਕਰਨ ਵਾਲਾ ਨਹੀਂ ਆ, ਮਾਰਨ ਵਾਲਾ ਨਹੀਂ ਆ। ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛਾ ਸੋ ਫਲ ਪਾਏ। ਗੁਰੂ ਅਮਰਦਾਸ ਮਹਾਰਾਜ ਅਖੀਰਲੀਆਂ ਪੰਕਤੀਆਂ ਵਿੱਚ ਫਿਰ ਨਾਮ ਦੀ ਗੱਲ ਕਰਦੇ। ਨਾਮ ਤੋਂ ਸ਼ਬਦ ਸ਼ੁਰੂ ਕੀਤਾ ਸੀ, ਨਾਮ ਤੇ ਸਤਿਗੁਰੂ ਜੀ ਇੱਥੇ ਸਮਾਪਤੀ ਕਰਨ ਲੱਗੇ ਕਿ ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛਾ ਸੋ ਫਲ ਪਾਏ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਧਿਆਵੇਗਾ ਉਹ ਸਤਿਗੁਰੂ ਨੂੰ ਚੰਗਾ ਲੱਗਦਾ ਹੈ, ਭਾ ਜਾਂਦਾ ਹੈ, ਤੇ ਜੋ ਵੀ ਫਿਰ ਮਨੁੱਖ ਦੇ ਮਨ ਦੀ ਇੱਛਾ ਹੁੰਦੀ ਆ ਉਹ ਪਰਮਾਤਮਾ ਪੂਰੀ ਕਰ ਦਿੰਦਾ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ, ਮਨ ਚਿੰਦੇ ਇਹਨੂੰ ਫਲ ਪ੍ਰਾਪਤ ਹੋ ਜਾਂਦੇ ਹਨ ਜਦੋਂ ਇਹ ਨਾਮ ਜਪਦਾ ਹੈ। ਨਾਨਕ ਤਿਸ ਦਾ ਸਭ ਕੁਛ ਹੋਵੈ ਜੇ ਵਿੱਚੋਂ ਆਪ ਗਵਾਏ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਉਸ ਮਨੁੱਖ ਦਾ ਆਤਮਿਕ ਜੀਵਨ ਦਾ ਸਰਮਾਇਆ ਜਿਹੜਾ ਉਹ ਬਣਿਆ ਰਹਿੰਦਾ ਹੈ। ਤੇ ਨਾਮ ਜਪਣ ਦੇ ਨਾਲ ਪਰਮਾਤਮਾ ਦੀ ਕਿਰਪਾ ਜਦੋਂ ਹੋ ਜਾਂਦੀ ਹੈ, ਇਹਦੇ ਵਿੱਚੋਂ ਜਿਹੜਾ ਹਉਮੈ ਦਾ ਰੋਗ ਆ ਉਹ ਦੂਰ ਹੋ ਜਾਂਦਾ ਹੈ। ਤੇ ਜਦੋਂ ਇਹ ਮਨੁੱਖ ਆਪਣਾ ਆਪਾ ਵਿੱਚੋਂ ਗਵਾ ਲੈਂਦਾ, ਕਿਉਂਕਿ ਜਿੱਥੇ ਹਉਮੈ ਆ ਜਾਂਦੀ ਉੱਥੇ ਪਰਮਾਤਮਾ ਨਹੀਂ ਟਿਕਦਾ। ਭਾਂਡੇ ਵਿੱਚ ਇੱਕੋ ਚੀਜ਼ ਸਮਾਈ ਜਾਂਦੀ, ਜਾਂ ਤੇ ਉਹਦੇ ਵਿੱਚ ਦੁੱਧ ਪਾ ਲਓ ਜਾਂ ਪਾਣੀ ਪਾ ਲਓ ਜਾਂ ਹੋਰ ਕੋਈ ਵਸਤੂ। ਜੇ ਉਸੇ ਭਾਂਡੇ ਵਿੱਚ ਹੋਰ ਕੋਈ ਵਸਤੂ ਪਾਉਣੀ ਹੈ, ਜਿਹੜੀ ਪਹਿਲਾਂ ਪਾਈ ਹੈ ਉਹਨੂੰ ਡੋਲ੍ਹਣਾ ਪੈਣਾ। ਇਸ ਕਰਕੇ ਜੇ ਮਨੁੱਖ ਦੇ ਹਿਰਦੇ ਵਿੱਚ ਕਪਟ ਆ, ਵਿਕਾਰ ਆ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਇਹ ਆਪਾ ਨਹੀਂ ਗਵਾਉਂਦਾ, ਪਰਮਾਤਮਾ ਦੀ ਰਜ਼ਾ ਵਿੱਚ ਨਹੀਂ ਆਉਂਦਾ, ਓਨਾ ਚਿਰ ਕਦੇ ਇਹ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਦਾ। ਇਹਦਾ ਆਤਮਿਕ ਜੀਵਨ ਸਰਮਾਇਆ ਤਾਂ ਹੀ ਬਚਿਆ ਰਹਿੰਦਾ ਜੇ ਵਿੱਚੋਂ ਆਪ ਗਵਾਏ, ਜੇ ਆਪਾ ਭਾਵ ਅੰਦਰੋਂ ਮਨੁੱਖ ਗਵਾ ਲਵੇ, ਨਿਮਰਤਾ ਧਾਰਨ ਕਰੇ, ਪਰਮਾਤਮਾ ਅੱਗੇ ਹੱਥ ਜੋੜੇ, ਗੁਰੂ ਘਰ ਆਵੇ, ਸੇਵਾ ਸਿਮਰਨ ਕਰੇ, ਤਾਂ ਇਸ ਮਨੁੱਖ ਨੂੰ ਸਾਰੇ ਮਨ ਚਿੰਦੇ ਫਲ ਜਿਹੜੇ ਹਨ ਉਹ ਪ੍ਰਾਪਤ ਹੁੰਦੇ। ਅੱਜ ਦੇ ਸ਼ਬਦ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਪਰਮਾਤਮਾ ਦੇ ਨਾਮ ਦੀ ਮਹਿਮਾ ਕੀਤੀ ਹੈ ਕਿ ਮਨੁੱਖ ਤੂੰ ਪਰਮਾਤਮਾ ਦਾ ਨਾਮ ਜਪ, ਸਿਮਰਨ ਕਰ, ਤੇ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਤੇਰੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹ ਪਰਮਾਤਮਾ ਦਾ ਨਾਮ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਪਰਮਾਤਮਾ ਦੇ ਨਾਲ ਮਨੁੱਖ ਜੁੜ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਗੁਰਸਿੱਖੀ ਜੀਵਨ ਨਾਮ ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਪਾਉਣ, ਤਰਸ ਕਰਨ, ਦਇਆ ਦੇ ਘਰ ਵਿੱਚ ਆਉਣ ਕਿ ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜ ਜਾਈਏ। ਗੁਰਬਾਣੀ ਦੀ ਵਿਚਾਰ ਕਰਦੇ ਹਾਂ। ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਸਾਹਿਬ ਮਹਾਰਾਜ ਜੀ ਆਪ ਸਭ ਸੰਗਤ ਬਖਸ਼ਣ ਯੋਗ ਜੋ ਅੱਗੇ ਤੋਂ ਸਤਿਗੁਰੂ ਜੀ ਸਮੱਤ, ਸੋਝੀ, ਚੇਤਾ, ਸੁਧਾਰ, ਦਇਆ ਮਿਹਰਾਮਤ ਵਰਤਾਉਣ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਨਾਮ ਧਿਆਏ ਤਾ ਸਤਿਗੁਰ ਪਾਏ, ਜੋ ਇੱਛੈ ਸੋ ਫਲ ਪਾਏ। ਨਾਨਕ ਤਿਸ ਦਾ ਸਭ ਕਿਛ ਹੋਵੈ, ਜੇ ਵਿੱਚੋਂ ਹਉ ਆਪ ਗਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।